ਕਿਰਪਾਲਤਾ ਕਰਨੀ ਜੀ। ਬਹੁਤ ਹੀ ਸਤਿਕਾਰਯੋਗ ਬਾਬਾ ਪ੍ਰੀਤਮ ਸਿੰਘ ਜੀ ਰਾਜਪੁਰੇ ਤੋਂ 15 ਮਿੰਟ ਦੀ ਹਾਜ਼ਰੀ ਭਰਨਗੇ। ਉਹਨਾਂ ਤੋਂ ਬਾਅਦ ਬਾਬਾ ਭੀਮ ਸਿੰਘ ਜੀ ਹਰੀਗੜ੍ਹ ਵਾਲੇ ਤੇ ਉਹਨਾਂ ਤੋਂ ਬਾਅਦ ਭਾਈ ਮਲਕੀਤ ਸਿੰਘ ਜੀ ਹੋਤੀਪੁਰ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸ੍ਰੀ ਵਾਹਿਗੁਰੂ ਜੀ। ਸ੍ਰੀ ਵਾਹਿਗੁਰੂ ਸਾਹਿਬ ਜੀ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਨੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਸਤਿਗੁਰ ਤੇਰੇ ਰਸਤੇ ਅੰਦਰ ਮੈਂ ਐ ਦਿਲ ਫਰਸ਼ ਵਿਛਾਵਾਂ। ਸੋਹਣੇ ਚਰਨ ਤੁਸਾਂ ਦਾ ਜੋੜਾ, ਤੇ ਮੈਂ ਐ ਦੋਇ ਨੈਣ ਬਨਾਵਾਂ। ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ, ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ। ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ, ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ।
ਗੁਰਬਾਣੀ ਗਾਵੋ ਗੁਰਬਾਣੀ, ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ, ਗੁਰਬਾਣੀ ਬਾਣੀ ਗਾਵੋ ਗੁਰਬਾਣੀ। ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ।
ਗੁਰਬਾਣੀ ਗੁਰਬਾਣੀ ਗਾਵੋ, ਗੁਰਬਾਣੀ ਗੁਰਬਾਣੀ ਗਾਵੋ।
ਗੁਰਬਾਣੀ ਗੁਰਬਾਣੀ ਗਾਵੋ, ਗੁਰਬਾਣੀ ਗੁਰਬਾਣੀ, ਗੁਰਬਾਣੀ ਗੁਰਬਾਣੀ ਗਾਵੋ, ਗੁਰਬਾਣੀ ਗੁਰਬਾਣੀ ਗਾਵੋ।
ਗੁਰਬਾਣੀ ਗੁਰਬਾਣੀ ਗਾਵੋ, ਗੁਰਬਾਣੀ ਗੁਰਬਾਣੀ ਗਾਵੋ।
ਬਾਣੀ ਗੁਰਬਾਣੀ ਗਾਵੋ, ਗੁਰਬਾਣੀ ਗੁਰਬਾਣੀ, ਗੁਰਬਾਣੀ ਗੁਰਬਾਣੀ ਗਾਵੋ, ਗੁਰਬਾਣੀ ਗੁਰਬਾਣੀ ਗਾਵੋ।
ਸਾਰੇ ਰਲ ਅਰਦਾਸ ਕਰੋ ਜੀ, ਸਾਰੇ ਰਲ ਅਰਦਾਸ ਕਰੋ।
ਸਾਰੇ ਰਲ ਅਰਦਾਸ ਕਰੋ, ਸਾਰੇ ਰਲ, ਸਾਰੇ ਰਲ ਅਰਦਾਸ ਕਰੋ, ਸਾਰੇ ਰਲ ਅਰਦਾਸ ਕਰੋ।
ਗੁਰਬਾਣੀ ਵਿੱਚ ਮਨ ਜੁੜ ਜਾਵੇ, ਗੁਰਬਾਣੀ ਵਿੱਚ ਮਨ ਜੁੜ ਜਾਵੇ।
ਗੁਰਬਾਣੀ ਵਿੱਚ ਮਨ ਜੁੜ ਜਾਵੇ, ਗੁਰਬਾਣੀ ਵਿੱਚ ਮਨ ਜੁੜ, ਗੁਰਬਾਣੀ ਵਿੱਚ ਮਨ ਜੁੜ ਜਾਵੇ, ਗੁਰਬਾਣੀ ਵਿੱਚ ਮਨ ਜੁੜ ਜਾਵੇ।
ਗੁਰਬਾਣੀ ਵਿੱਚ ਮਨ ਜੁੜ ਜਾਵੇ, ਗੁਰਬਾਣੀ ਵਿੱਚ ਮਨ ਜੁੜ ਜਾਵੇ।
ਗੁਰਬਾਣੀ ਵਿੱਚ ਮਨ ਜੁੜ ਜਾਵੇ, ਗੁਰਬਾਣੀ ਵਿੱਚ ਮਨ ਜੁੜ ਜਾਵੇ, ਗੁਰਬਾਣੀ ਵਿੱਚ ਮਨ ਜੁੜ ਜਾਵੇ, ਗੁਰਬਾਣੀ ਵਿੱਚ ਮਨ ਜੁੜ ਜਾਵੇ।
ਇਹੋ ਪੂਰੀ ਆਸ ਕਰੋ, ਇਹੋ ਪੂਰੀ ਆਸ ਕਰੋ।
ਇਹੋ ਪੂਰੀ ਆਸ ਕਰੋ, ਇਹੋ ਪੂਰੀ ਆਸ, ਇਹੋ ਪੂਰੀ ਆਸ ਕਰੋ, ਇਹੋ ਪੂਰੀ ਆਸ ਕਰੋ।
ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ, ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ।
ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ, ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ, ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ, ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ।
ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ।
ਹਰ ਨਾਨਕ ਸਾਚ ਬਖਾਨਾ।
ਬਾਣੀ ਰੱਬੀ ਬਾਣੀ ਹੈ, ਜੋ ਧੁਰ ਦਰਗਾਹੋਂ ਆਈ ਹੈ। ਇਹ ਬਾਣੀ ਰੱਬੀ ਬਾਣੀ ਹੈ, ਜੋ ਧੁਰ ਦਰਗਾਹੋਂ ਆਈ ਹੈ। ਇਹ ਸੜਦੀ ਭੁੱਜਦੀ ਦੁਨੀਆ ਤੇ, ਇਸ ਸੜਦੀ ਭੁੱਜਦੀ ਦੁਨੀਆ ਤੇ ਆ ਪ੍ਰੇਮ ਘਟਾ ਵਰਸਾਈ ਹੈ। ਇਸ ਬਾਣੀ ਬੰਨੇ ਲਾਇਆ ਸੀ ਮੱਖਣ ਦੇ ਡੁੱਬਦੇ ਬੇੜੇ ਨੂੰ, ਇਹਨੇ ਲੱਖਾਂ ਤਰਣੀ ਤਾਰੇ ਨੇ, ਗਿਣ ਦੱਸਾਂ ਕਿਹੜੇ ਕਿਹੜੇ ਨੂੰ। ਉਹ ਇਸ ਬਾਣੀ ਦੀ ਬਰਕਤ ਨੇ ਬੁੱਧੂ ਦੀ ਬੁੱਧ ਚਮਕਾ ਦਿੱਤੀ। ਹਾਂ, ਇਸ ਬਾਣੀ ਦੀ ਕਸਵਤ ਨੇ ਪੱਥਰਾਂ ਵਿੱਚੋਂ ਨਹਿਰ ਵਗਾ ਦਿੱਤੀ। ਜੋ ਸਿੱਕ ਹਮੇਸ਼ਾ ਰਹਿੰਦੀ ਹੈ, ਕੋਈ ਗੁਰਮੁਖ ਨਦਰੀ ਪੈ ਜਾਵੇ। ਜੋ ਪੜ੍ਹੇ ਅਗੰਮੀ ਬਾਣੀ ਨੂੰ, ਮੇਰੇ ਮਨ ਦੀ ਕਾਲਖ ਲਹਿ ਜਾਵੇ। ਬਾਣੀ ਧੁਰ ਦਰਗਾਹ ਤੋਂ ਆਈ ਐ, ਪਾਪੀਆਂ ਦੇ ਤਾਰਨੇ ਨੂੰ। ਬਾਣੀ ਧੁਰ ਦਰਗਾਹ ਤੋਂ ਆਈ ਐ, ਪਾਪੀਆਂ ਦੇ ਤਾਰਨੇ ਨੂੰ। ਬਾਣੀ
ਧੁਰ ਦਰਗਾਹੋਂ ਆਈ ਐ, ਪਾਪੀਆਂ ਦੇ ਤਾਰਨੇ। ਬਾਣੀ ਧੁਰ ਦਰਗਾਹੋਂ ਆਈ ਐ, ਪਾਪੀਆਂ ਦੇ ਤਾਰਨੇ। ਧੁਰ ਦਰਗਾਹੋਂ ਆਈ ਐ, ਪਾਪੀਆਂ ਦੇ ਤਾਰਨੇ।
ਬਾਣੀ ਧੁਰ ਦਰਗਾਹੋਂ ਆਈ ਐ ਪਾਪੀਆਂ ਦੇ ਤਾਰਨੇ ਨੂੰ।
ਪਿਆਰੇ ਜੀ, ਪਾਪੀਆਂ ਦੇ ਤਾਰਨੇ ਨੂੰ, ਪਿਆਰੇ ਜੀ, ਪਾਪੀਆਂ ਦੇ ਤਾਰਨੇ ਨੂੰ।
ਪਿਆਰੇ ਜੀ, ਪਾਪੀਆਂ ਦੇ ਤਾਰਨੇ।
ਵਾਹਿਗੁਰੂ।
ਪਿਆਰੇ, ਪਾਪੀਆਂ ਦੇ ਤਾਰਨੇ ਨੂੰ। ਪਿਆਰੇ ਜੀ, ਪਾਪੀਆਂ ਦੇ ਤਾਰਨੇ। ਪਿਆਰੇ ਜੀ, ਪਾਪੀਆਂ ਦੇ ਤਾਰਨੇ ਨੂੰ।
ਬਾਣੀ ਧੁਰ ਦਰਗਾਹ ਤੋਂ ਆਈ ਐ ਜੀ ਪਾਪੀਆਂ ਦੇ
ਤਾਰਨੇ ਨੂੰ।
ਬਾਣੀ ਧੁਰ ਦਰਗਾਹ ਤੋਂ ਆਈ ਐ ਜੀ
ਪਾਪੀਆਂ ਦੇ ਤਾਰਨੇ ਨੂੰ। ਆਈ ਐ ਬਈ ਪਾਪੀਆਂ ਦੇ ਤਾਰਨੇ ਨੂੰ। ਦਰਗਾਹੋਂ ਆਈ ਐ ਤਾਰਨੇ ਨੂੰ।
ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ ਪਰਤੱਖ ਗੁਰੂ ਨਿਸਤਾਰੇ। ਪਰਮ ਸਨਮਾਨ ਸਤਿਕਾਰਯੋਗ ਗੁਰੂ ਰੂਪ ਗੁਰੂ ਸਵਾਰੀ, ਬਹੁਤ ਕਾਫੀ ਲੰਮੇ ਸਮੇਂ ਤੋਂ ਆਪ ਸਾਰੇ ਮਾਈ ਭਾਈ ਜਗਤ ਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਦੋ ਜਹਾਨ ਵਾਲੀ ਪਰਿਪੂਰਨ ਪਰਮਾਤਮਾ, ਈਸ਼ਵਰ ਅਤੇ ਖੁਦਾ ਔਰ ਸਰਬ ਜੀਆਂ ਦੇ ਸਾਂਝੇ ਭਗਵਾਨ, ਰਾਜਾਨ ਰਾਜ ਪਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ ਸਤਿਗੁਰੂ, ਜਿਨ੍ਹਾਂ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰਦੇ ਹੋਏ ਆਪ ਕਾਫੀ ਸਮੇਂ ਤੋਂ ਸੰਤ ਬਾਬਾ ਬਲਕਾਰ ਸਿੰਘ ਜੀ ਮਹਾਂਪੁਰਖ, ਜਿਨ੍ਹਾਂ ਦਾ ਉਪਰਾਲਾ ਤੇ ਸਦਕਾ ਇਲਾਕੇ ਦੀਆਂ ਸੰਗਤਾਂ ਨੇ, ਮਾਈ ਭਾਈ ਨੇ ਰਲ ਮਿਲ ਕੇ ਤਤਵੇਤੇ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਯਾਦ ਨੂੰ ਤਾਜ਼ਾ ਕਰਨ ਦੇ ਲਈ ਇਹ ਮਹਾਨ ਗੁਰਮਤਿ ਸਮਾਗਮ ਰੱਖੇ ਗਏ।
ਇਹਨਾਂ ਮਹਾਨ ਸਮਾਗਮਾਂ ਤੋਂ ਇਲਾਕਾ ਨਿਵਾਸੀ ਸਭ ਸੰਗਤਾਂ ਮਾਈ ਭਾਈ ਗੁਰਬਾਣੀ ਦੁਆਰਾ ਸੇਵਾ ਤੇ ਸਿਮਰਨ ਦੁਆਰਾ ਲਾਹਾ ਪ੍ਰਾਪਤ ਕਰਦੇ ਹਨ। ਇਹੀ ਪ੍ਰਯੋਜਨ ਹੈ ਇਹ ਜਿਹੜੇ ਗੁਰਮਤਿ ਸਮਾਗਮ ਰੱਖਣ ਦਾ ਉਪਰਾਲਾ ਹੈ, ਤਾਂ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਨਾਲ ਆਪਣੇ ਸਮੇਂ ਨੂੰ, ਆਪਣੇ ਸਵਾਸਾਂ ਨੂੰ, ਆਪਣੇ ਜੀਵਨ ਦੀਆਂ ਘੜੀਆਂ ਨੂੰ ਆਪਾਂ ਸਫਲ ਕਰ ਸਕੀਏ। ਇਹ ਸਾਧ ਸੰਗਤ ਜੀ ਕਹਿਣਾ ਸੌਖਾ ਹੈ, ਪਰ ਸਮਾਗਮ ਕਰਨੇ ਬੜੇ ਔਖੇ ਹਨ। ਕਿੰਨੇ ਕਿੰਨੇ ਦਿਨ ਲੱਗ ਜਾਂਦੇ ਹਨ ਸਾਧ ਸੰਗਤ ਜੀ ਤਿਆਰੀਆਂ ਕਰਦਿਆਂ ਨੂੰ। ਦਾਸ ਤੋਂ ਪਹਿਲਾਂ ਬਹੁਤ ਸਾਰੇ ਮਹਾਂਪੁਰਖਾਂ ਨੇ ਆਪ ਜੀ ਨੂੰ ਗੁਰਬਾਣੀ ਦੇ ਨਾਲ ਜੋੜਿਆ ਹੈ। ਸਟੇਜ ਤੇ ਸੁਭਾਏਮਾਨ ਹਨ ਸੰਤ ਬਾਬਾ ਦਰ ਸਿੰਘ ਜੀ ਪਟਿਆਲੇ ਵਾਲੇ ਮਹਾਂਪੁਰਖ ਤੇ ਬੇਅੰਤ ਸੰਗਤਾਂ ਭਾਈ ਧਰਮ ਸਿੰਘ ਜੀ, ਹੋਰ ਵੀ ਬੇਅੰਤ ਸ਼ਖਸੀਅਤਾਂ ਬਿਰਾਜਮਾਨ ਹਨ, ਜਿਨ੍ਹਾਂ ਨੇ ਆਪ ਜੀ ਨੂੰ ਵਾਰੀ ਅਨੁਸਾਰ ਗੁਰਬਾਣੀ ਦੇ ਨਾਲ ਜੋੜਨਾ ਹੈ। ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਦੀ ਸੰਗਤ ਕੀਤੀ। ਸਮਾਂ ਥੋੜਾ ਹੈ, ਕਹਿੰਦੇ ਹਨ ਸੰਤਨ ਮੈਂ ਅਰ ਪਾਰਸ ਮੈਂ ਬੜੋ ਅੰਤਰੋ ਜਾਨ। ਇੱਕ ਪਾਰਸ ਦੀ ਵੱਟੀ ਹੋਇਆ ਕਰਦੀ ਹੈ, ਉਹ ਜਿਹੜਾ ਪਾਰਸ ਹੈ ਸਾਂਝੀ ਸੱਤ ਧਾਤਾਂ ਨੂੰ ਛੁਹਾ ਦਿਓ, ਉਹ ਸੋਨਾ ਬਣਾ ਦਿੰਦਾ ਹੈ। ਪਰ ਜਿਹੜੇ ਤੱਤਵੇਤੇ ਬ੍ਰਹਮ ਗਿਆਨੀ, ਬ੍ਰਹਮ ਨੇਸ਼ਟੀ, ਬ੍ਰਹਮ ਸਰੋਤਰੀ ਮਹਾਂਪੁਰਖ ਹੋਇਆ ਕਰਦੇ ਹਨ, ਕਹਿੰਦੇ ਹਨ ਉਹਨਾਂ ਵਿੱਚ ਕੀ ਗੁਣ ਹੈ? ਸੰਤਨ ਮੈਂ ਅਰ ਪਾਰਸ ਮੈਂ। ਪਾਰਸ ਦੇ ਵਿੱਚ ਤੇ ਸੰਤ ਦੇ ਵਿੱਚ ਸਾਂਝੀ ਬੜਾ ਵੱਡਾ ਇੱਕ ਅੰਤਰ ਹੈ। ਉਹ ਲੋਹਿਓ ਕੰਚਨ ਕਰੇ, ਪਾਰਸ ਲੋਹੇ ਨੂੰ ਸਾਧ ਸੰਗਤ ਜੀ ਸੋਨਾ ਬਣਾ ਸਕਦਾ ਹੈ, ਪਿੱਤਲ ਨੂੰ ਸੋਨਾ ਬਣਾ ਸਕਦਾ ਹੈ, ਚਾਂਦੀ ਨੂੰ ਸੋਨਾ ਬਣਾ ਸਕਦਾ ਹੈ, ਪਰ ਜਿਹੜਾ ਆਪਣਾ ਰੂਪ ਹੈ ਉਹ ਨਹੀਂ ਦੇ ਸਕਦਾ। ਇਹੀ ਸੰਤ ਦੇ ਅੰਦਰ ਸਾਧ ਸੰਗਤ ਜੀ ਗੁਣ ਹੈ ਵੱਡਾ। ਜਿਹੜਾ ਸਾਧ ਸੰਗਤ ਉਹਨਾਂ ਦੀ ਸੰਗਤ ਕਰ ਲੈਂਦਾ ਹੈ, ਉਹਨਾਂ ਦੀ ਸ਼ਰਨ ਵਿੱਚ ਆ ਜਾਂਦਾ ਹੈ, ਉਸ ਨੂੰ ਆਪਣਾ ਰੂਪ ਦੇ ਦਿੰਦੇ ਹਨ। ਗੱਜ ਕੇ ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਤਤਵੇਤੇ ਰਾਜੇ ਜੋਗੀ ਮਹਾਂਪੁਰਖ, ਜਿਨ੍ਹਾਂ ਦੀ ਸੰਗਤ ਕੀਤੀ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਨੇ, ਕੌਣ ਨਹੀਂ ਜਾਣਦਾ ਉਹਨਾਂ ਨੂੰ। ਇਹ ਇਲਾਕਾ ਸਾਰਾ ਮਹਾਂਪੁਰਖਾਂ ਨੇ ਸਾਧ ਜੀ ਨਾਮ ਦੇ ਨਾਲ ਰੰਗਿਆ ਹੋਇਆ ਹੈ। ਜਿੱਥੇ ਅੱਜ ਆਪ ਜੀ ਬਿਰਾਜਮਾਨ ਹੋ, ਇਸ ਨਗਰ ਵਿੱਚ ਵੀ ਬਹੁਤ ਸਾਰੇ ਮਹਾਂਪੁਰਖਾਂ ਨੇ ਦੀਵਾਨ ਲਾ ਕੇ ਇਹ ਅਸਥਾਨ ਨੂੰ ਭਾਗ ਲਾਇਆ ਤੇ ਸੰਤ ਬਾਬਾ ਬਲਕਾਰ ਸਿੰਘ ਜੀ ਮਹਾਂਪੁਰਖਾਂ ਨੇ ਇਸ ਨੂੰ ਹੋਰ ਵੀ ਚਾਰ ਚੰਨ ਲਾ ਕੇ ਬੜਾ ਸੁੰਦਰ ਸਥਾਨ ਬਣਾਇਆ ਹੈ। ਜਿਹੜੇ ਮਹਾਂਪੁਰਖ ਸੰਸਾਰ ਤੇ ਆਉਂਦੇ ਹਨ, ਰਾਜੇ ਮਹਾਰਾਜੇ ਸੰਸਾਰ ਤੇ ਆਏ, ਪਰ ਉਹਨਾਂ ਦੀ ਸ਼ਰਨ ਵਿੱਚ ਵੀ, ਮਹਾਂਪੁਰਖਾਂ ਦੀ ਸ਼ਰਨ ਵਿੱਚ ਰਾਜੇ ਮਹਾਰਾਜ ਆ ਕੇ ਬੇਨਤੀਆਂ ਕਰਦੇ ਹਨ, ਕਿਉਂਕਿ ਉਹ ਸਾਰੀ ਸ੍ਰਿਸ਼ਟੀ ਦਾ ਰਾਜਾ ਹੋਇਆ ਕਰਦਾ ਹੈ। ਤਤਵੇਤਾ ਮਹਾਂਪੁਰਖ। ਸੰਸਾਰੀ ਜੀਵ ਜਿਹੜਾ ਹੈ, ਸਾਂਝੇ ਥੋੜ੍ਹੇ ਜਿਹੇ ਸਮੇਂ ਵਾਸਤੇ ਆਉਂਦਾ ਹੈ, ਉਹ ਰਾਜਾ ਭਾਵੇਂ ਹੋ ਜਾਵੇ, ਪਰ ਮਹਾਂਪੁਰਖਾਂ ਦੀ ਸ਼ਰਨ ਵਿੱਚ ਆ ਕੇ ਕੁਝ ਨਾ ਕੁਝ ਮੰਗਦਾ ਹੈ। ਇਹੀ ਧਾਰਨਾ ਪੜ੍ਹਨੀ ਹੈ ਸਾਰੇ ਮਾਈ ਭਾਈ, ਗੱਜ ਵੱਜ ਕੇ ਬੋਲਿਓ, ਫਿਰ ਸਮਾਂ ਸਮਾਪਤ ਹੈ। ਓਏ ਉਹ ਤਾਂ ਸਾਰੀ ਦੁਨੀਆ ਦਾ ਬਈ ਰਾਜਾ, ਜਿਨ੍ਹਾਂ ਦੇ ਮਨ ਰਾਮ ਵਸਿਆ। ਉਹ ਤਾਂ ਸਾਰੀ ਦੁਨੀਆ ਦਾ ਰਾਜਾ, ਜਿਨ੍ਹਾਂ ਦੇ ਮਨ ਰਾਮ ਵਸਿਆ। ਉਹ ਤਾਂ
ਸਾਰੀ ਦੁਨੀਆ ਦਾ ਰਾਜਾ, ਜਿਨ੍ਹਾਂ ਦੇ ਮਨ ਨਾਮ ਵਸਿਆ। ਉਹ ਤਾਂ ਸਾਰੀ ਦੁਨੀਆ ਦਾ ਰਾਜਾ, ਜਿਨ੍ਹਾਂ ਦੇ ਮਨ ਨਾਮ ਵਸਿਆ। ਸਾਰੀ ਦੁਨੀਆ ਦਾ ਰਾਜਾ, ਜਿਨ੍ਹਾਂ ਦੇ ਮਨ ਨਾਮ, ਉਹ ਤਾਂ ਸਾਰੀ ਦੁਨੀਆ ਦਾ ਰਾਜਾ, ਜਿਨ੍ਹਾਂ ਦੇ ਮਨ ਨਾਮ ਵਸਿਆ।
ਉਹ ਤਾਂ ਸਾਰੀ ਦੁਨੀਆ ਦਾ ਰਾਜਾ, ਦੁਨੀਆ ਦਾ ਰਾਜਾ, ਜਿਨ੍ਹਾਂ ਦੇ ਮਨ ਰਾਮ ਵਸੇ। ਉਹ ਤਾਂ ਸਾਰੀ ਦੁਨੀਆ ਦਾ ਸੀ ਰਾਜ, ਜਿਨ੍ਹਾਂ ਦੇ ਮਨ ਰਾਮ ਵਸਿਆ। ਉਹ
ਤਾਂ ਸਾਰੀ ਦੁਨੀਆ ਦਾ ਬਈ ਰਾਜਾ, ਜਿਨ੍ਹਾਂ ਦੇ ਮਨ ਨਾਮ ਵਸੇ। ਉਹ ਤਾਂ ਸਾਰੀ ਦੁਨੀਆ ਦਾ, ਜਿਨ੍ਹਾਂ ਦੇ ਮਨ ਨਾਮ ਵਸੇ। ਉਹ ਤਾਂ ਸਾਰੀ ਦੁਨੀਆ ਦਾ ਰਾਜਾ, ਜਿਨ੍ਹਾਂ ਦੇ ਮਨ ਨਾਮ, ਉਹ ਤਾਂ ਸਾਰੀ ਦੁਨੀਆ ਦਾ ਹੈ ਰਾਜਾ, ਜਿਨ੍ਹਾਂ ਦੇ ਮਨ ਨਾਮ ਵਸਿਆ।
ਪਿਆਰੇ ਜੀ, ਜਿਨ੍ਹਾਂ ਦੇ ਮਨ ਰਾਮ ਵਸਿਆ। ਬਾਣੀ ਕਹਿੰਦੀ, ਜਿਨ੍ਹਾਂ ਦੇ ਮਨ ਰਾਮ ਵਸਿਆ।
ਪਿਆਰੇ ਜੀ, ਜਿਨ੍ਹਾਂ ਦੇ ਮਨ ਰਾਮ, ਬਾਣੀ ਕਹਿੰਦੀ ਜਿਨ੍ਹਾਂ ਦੇ ਮਨ ਰਾਮ ਵਸਿਆ। ਪਿਆਰੇ ਜੀ, ਜਿਨ੍ਹਾਂ ਦੇ ਮਨ ਰਾਮ ਵਸਿਆ। ਬਾਣੀ ਕਹਿੰਦੀ ਜਿਨ੍ਹਾਂ ਦੇ ਮਨ ਰਾਮ ਵਸਿਆ।
ਉਹ ਤਾਂ ਸਾਰੀ ਦੁਨੀਆ ਦਾ ਬਈ ਰਾਜਾ, ਜਿਨ੍ਹਾਂ ਦੇ ਮਨ ਰਾਮ ਵਸੇ। ਉਹ ਤਾਂ ਸਾਰੀ ਦੁਨੀਆ ਦਾ ਰਾਜਾ, ਜਿਨ੍ਹਾਂ ਦੇ ਮਨ ਰਾਮ ਵਸਿਆ।
ਉਹ ਤਾਂ ਸਾਰੀ ਦੁਨੀਆ ਦਾ ਹੈ ਰਾਜਾ, ਜਿਨ੍ਹਾਂ ਦੇ ਮਨ ਰਾਮ ਵਸੇ। ਉਹ ਤਾਂ ਸਾਰੀ ਦੁਨੀਆ ਦਾ ਹੈ ਰਾਜਾ, ਜਿਨ੍ਹਾਂ ਦੇ ਮਨ ਰਾਮ ਵਸੇ। ਉਹ ਤਾਂ ਸਾਰੀ ਦੁਨੀਆ ਦਾ ਹੈ ਰਾਜਾ, ਜਿਨ੍ਹਾਂ ਦੇ ਮਨ ਰਾਮ ਵਸਿਆ। ਉਹ ਤਾਂ ਸਾਰੀ ਦੁਨੀਆ ਦਾ ਵੀ ਰਾਜਾ, ਜਿਨ੍ਹਾਂ ਦੇ ਮਨ ਰਾਮ ਵਸਿਆ।
ਹਾਂਜੀ, ਬਸਤਾ ਟੂਟੀ ਝੁੰਪੜੀ, ਚੀਰ ਸਭ ਛਿੰਨਾ, ਜਾਤ ਨ ਪਤ ਨ ਆਦਰੋ। ਹਾਂ, ਜਾਤ ਨ
ਪਤ ਨ ਆਦਰੋ,
ਉਹਦੇ ਅਨਪਰ ਮਿੰਨਾ, ਮਿੱਤਰ ਨ ਇਠ ਤਨ ਰੂਪ ਹੀਨ। ਹਾਂ, ਮਿੱਤਰ ਨ ਇਠ ਤਨ ਰੂਪ ਹੀਨ, ਕਿਛ ਸਾਕ ਨ ਸਿੰਨਾ, ਉਹ ਰਾਜਾ ਸਗਲੀ ਸ੍ਰਿਸ਼ਟ ਕਾ।
ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾ ਮਨ ਭਿੰਨਾ, ਤਿਸ ਕੀ ਧੂੜ ਮਨ ਉਤਰੈ, ਪ੍ਰਭ ਹੋਇ ਸੁਪਰਸੰਨਾ। ਹਾਂ, ਬਸਤਾ ਟੁੱਟੀ
ਝੁੰਬੜੀ। ਵਾਹਿਗੁਰੂ।
ਇਤਨੀ ਹਾਜ਼ਰੀ ਕਰਿਓ ਪ੍ਰਵਾਨ। ਆਉਣ ਵਾਲੇ ਮਹਾਂਪੁਰਖਾਂ ਦੇ ਪਾਸੋਂ ਗੁਰਬਾਣੀ ਵਿਚਾਰਾਂ ਬੜੀ ਸ਼ਰਧਾ, ਭਾਵਨਾ, ਸਤਿਕਾਰ ਦੇ ਨਾਲ ਬੈਠ ਕੇ ਸਰਵਣ ਕਰਨਾ ਹੈ। ਭਾਈ ਨਾਜ਼ਰ ਸਿੰਘ ਜੀ ਜੋ ਸਟੇਜ ਦੀ ਸੇਵਾ ਨਿਭਾ ਰਹੇ ਹਨ, ਉਹਨਾਂ ਦਾ ਹੁਕਮ ਹੋਇਆ ਸੀ ਆਪ ਜੀ ਦੇ ਦਰਸ਼ਨ ਕਰਨ ਦੇ ਲਈ। ਗੁਰੂ ਕਿਰਪਾ ਕਰੇ, ਸਭ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਸਤਿਕਾਰਯੋਗ ਬਾਬਾ ਜਰਨੈਲ ਸਿੰਘ ਜੀ ਹਰੀਗੜ੍ਹ ਵਾਲੇ ਔਰ ਸਾਡੇ ਪਰਮ ਮਿੱਤਰ ਮਾਸਟਰ ਜੀ ਭਵਾਨੀਗੜ੍ਹ ਤੋਂ, ਉਹ ਵੀ ਬੈਠੇ ਹਨ। ਸਾਰੀਆਂ ਸੰਗਤਾਂ ਦਾ ਧੰਨਵਾਦ, ਸਭ ਤੋਂ ਵੱਧ ਧੰਨਵਾਦ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਛਤਰ ਛਾਇਆ ਹੇਠ ਆਪਾਂ ਸਾਰੇ ਮਾਈ ਭਾਈ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਹਾਜ਼ਰੀਆਂ ਲਵਾ ਰਹੇ ਹਾਂ। ਹੋਈਆਂ ਤਮਾਮ ਭੁੱਲਾਂ ਦੀ ਖਿਮਾ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।